ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ ਬਾਹਰ ਯਾਰ, ਤੇ ਗਰਮ ਕੱਪੜੇ ਪਾ ਕੇ ਰੱਖਿਓ ਨੌਜਵਾਨੋ। ਤੇ ਮਿਲਦੇ ਹਾਂ ਤੁਹਾਨੂੰ ਅੱਜ, ਆਉਣੇ ਆ ਪਟਿਆਲੇ। ਧੁੱਪ ਨਹੀਂ ਨਹੀਂ ਕੱਲ ਨਿਕਲੀ ਤੀ ਧੁੱਪ, ਆਜੋ ਧੂਣੀ ਸੇਕ ਰਹੇ ਆ। ਟਿੰਮੀ ਕਿੱਧਰ ਲੰਘ ਗਈ? ਹੋ ਗਈ ਬਸ ਨਹਾ ਲੈ, ਹੁਣ ਖਾਣਾ ਖਾ ਕੇ ਆਉਣੇ ਆ ਪਟਿਆਲੇ ਨੂੰ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੇ ਐਂਡ ਤੱਕ ਬਲੌਗ ਦੇਖਿਓ ਕਿ ਅੱਜ ਕਿੱਥੇ ਕਿੱਥੇ ਜਾਣਾ ਹੈ। ਹਾਂਜੀ, ਖਾਣਾ ਖਾ ਕੇ ਆਉਣੇ ਆ ਸ਼ਹਿਰ ਨੂੰ, ਆਜੋ ਖਿਲਾ ਦਈਏ। ਆ ਨਾਲ ਦੇਖ ਲਓ ਨਿੰਬੂ ਰੱਖਤਾ, ਆ ਨਿੰਬੂ ਦਿਖਾ ਲੈ। ਹੈਂ ਸਿਸਟਮ ਡਾਊਨ ਕਰਨਾ ਹੈ ਮੇਰਾ, ਪਹਿਲਾਂ ਹੀ ਠੰਡ ਬਹੁਤ ਪੈ ਰਹੀ ਆ, ਪਹਿਲੇ ਨਹੀਂ ਸਿਸਟਮ ਓਕੇ ਹੋ ਰਿਹਾ ਹੈਗਾ। ਰਹਿੰਦਾ ਖੂੰਦਾ ਖੱਟਾ ਰੱਖਤਾ ਨਾਲ, ਵਾਹ ਓਏ ਤੁਹਾਡੇ ਸਰ ਗਿਆ ਤੁਹਾਡਾ, ਬਾਹਰ ਰੋਕ ਦੇ ਬਹਿ ਗਈ ਆ ਕੇ। ਹਾਂ ਰੋਟੀ ਖਾਣੀ ਆ ਪੁੱਤ, ਖਿਲਾਉਣਾ ਤੈਨੂੰ ਵੀ ਰੋਟੀ ਰੋਟੀ। ਹਾਂਜੀ ਦੋਸਤੋ, ਨੌਜਵਾਨੋ ਦਸਤਾਰ ਪੱਗ ਜ਼ਰੂਰ ਬੰਨਿਆ ਕਰੋ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਪਟਿਆਲੇ, ਤੇ ਪਹਿਲਾਂ ਰੋਟੀ ਪਾਏ ਆਈਏ ਡੌਗੀਸ ਨੂੰ ਤੇ ਫਿਰ ਆਉਣੇ ਆ ਪਟਿਆਲੇ। ਹਾਂਜੀ ਹੁਣ ਰੋਟੀਆਂ ਪਾ ਕੇ ਆਉਣੇ ਆ ਆਪਾਂ ਡੌਗਸ ਨੂੰ। ਦੋਸਤੋ ਚੱਲਦੇ ਆ ਹੁਣ ਰੋਟੀ ਪਾ ਕੇ ਆਉਣੇ ਆ ਛੋਟੇ ਛੋਟੇ ਡੌਗਸ ਨੂੰ, ਤੇ ਫਿਰ ਆਉਣੇ ਆ ਪਟਿਆਲੇ ਨੂੰ। ਤਾਂ ਬਾਹਰ ਰੋੜ ਕੇ ਗੱਡੀ ਆ, ਟੌਮੀ ਗਾਹ ਪਾ ਦਿੰਦਾ ਏ, ਫਿਰ ਭੌਂਕਦਾ ਬਹੁਤ ਹੈਗਾ ਫਿਰ। ਹਾਂ ਗਿਆ ਤੀ ਯਾਰ, ਰੋਟੀ ਪਾਇਆ ਆ, ਹੁਣ ਹੈ ਨਹੀਂ ਤੀ ਅੱਜ ਉੱਥੇ, ਜਾਂ ਤਾਂ ਇੱਧਰ ਉੱਧਰ ਕਿਤੇ ਨਾਂਗੇ ਹੋਣਗੇ। ਚਲੋ ਆਪੇ ਖਾ ਲੈਣਗੇ ਆ ਕੇ, ਆਪਾਂ ਉੱਥੇ ਬਰਤਨ ਚ ਪਾ ਜਾਂਦੀ, ਪਾਣੀ ਰੱਖਿਆ ਆਇਆ ਤੀ ਉਹਨਾਂ ਨੂੰ। ਚਲੋ ਆਉਣਾ ਪਟਿਆਲੇ। ਹਾਂਜੀ ਦੋਸਤੋ, ਖੇਤਾਂ 'ਚ ਆਏ ਤੀ ਗੇੜਾ ਮਾਰਨ, ਤੇ ਸਪਰੇਅ ਵੀ ਕਰਾਉਣੀ ਆ ਯਾਰ, ਤਾਕਤ ਵਾਲੀ ਸਪਰੇਅ ਲਿਆਂਦੀ ਪਈ ਆ, ਸਪਰੇਅ ਕਰਨ ਵਾਲੀ ਨਹੀਂ ਮਿਲ ਰਹੇ ਹੈਗੇ। ਹੁਣ ਮੈਂ ਦੂਜੀ ਤੋਂ ਦਵਾਈ ਲਿਆਂਦੀ ਆ, ਉਹਨੂੰ ਫੋਨ ਕਰਿਆ, ਮੈਂ ਕਿਹਾ ਤੂੰ ਲੇਬਰ ਤਾਂ ਭੇਜ ਯਾਰ, ਤੇ ਇੱਕ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਆ, ਦੋ ਕਿੱਲਿਆਂ 'ਚ ਗੁੱਲੀ ਡੰਡਾ ਆਪਣੇ ਉਧਰ ਮਰਿਆ ਨਹੀਂ ਹੈਗਾ। ਹੋਰ ਦੱਸੋ ਠੀਕ ਹੋ? ਬਸ ਆ ਰਹੇ ਹਾਂ ਮੱਥਾ ਟੇਕ ਕੇ ਪਿੰਡ ਪਟਿਆਲੇ ਨੂੰ। ਹਾਂਜੀ ਦੋਸਤੋ, ਪਿੰਡ ਦੀਗਾ ਜੀ ਇੱਥੇ ਮੱਥਾ ਟੇਕਣਾ ਦੀ। ਬਸ ਹੁਣ ਚੱਲਦੇ ਆਂ ਪਟਿਆਲੇ ਨੂੰ। ਪਟਿਆਲੇ ਪਹਿਲਾਂ ਮੱਥਾ ਟੇਕਾਂਗੇ, ਅੱਜ ਸ਼ਨੀਵਾਰ ਆ, ਭੋਲੇਨਾਥ ਦੇ ਮੰਦਿਰ 'ਚ, ਉਸ ਤੋਂ ਬਾਅਦ ਭਤੀਜ ਭਤੀਜੀਆਂ ਨੂੰ ਮਿਲਾਂਗੇ। ਹਾਂਜੀ ਚੱਲਦੇ ਆਂ ਜੀ ਹੁਣ ਪਟਿਆਲੇ। ਹਾਂਜੀ ਪਟਿਆਲੇ ਆ ਗਏ ਜੀ ਆਪਾਂ, ਹੁਣ ਮੱਥਾ ਟੇਕ ਲਈਏ ਪਹਿਲਾਂ, ਤੇ ਮੱਥਾ ਟੇਕ ਕੇ ਫਿਰ ਚੱਲਦੇ ਆਂ ਬਾਈਪੀਐਸ ਵਾਲੀ ਸਾਈਡ। ਜੈ ਜੈ। ਹਾਂਜੀ ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਆਪਾਂ ਬਾਈ ਨੰਬਰ ਤੇ ਬਾਈਪੀਐਸ। ਤੇ ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਬਾਈਪੀਐਸ ਤੇ ਬਾਈ ਨੰਬਰ ਵਾਲੀ ਸਾਈਡ। ਤੇ ਨੌਜਵਾਨੋ ਭਤੀਜ ਭਤੀਜੀਓ ਤੁਸੀਂ ਵੀ ਜ਼ਰੂਰ ਮੱਥਾ ਟੇਕਿਆ ਕਰੋ ਯਾਰ, ਠੀਕ ਆ ਨਾ, ਤੇ ਨਾਲੇ ਸਤਿਕਾਰ ਕਰਿਆ ਕਰੋ ਸਾਰੇ ਧਰਮਾਂ ਦਾ। ਬਾਕੀ ਪਿਆਰ ਆ ਤੁਹਾਨੂੰ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ।
ਭਤੀਜ ਮਿਲ ਗਏ ਯਾਰ, ਰੋਕ ਦੇ ਬਸ। ਹਾਂਜੀ, ਭਤੀਜ ਮਿਲੇ ਨੇ, ਲਵ you ਭਤੀਜ ਯਾਰ। ਪਟਿਆਲੇ ਆ ਗਏ ਆਪਾਂ। ਹਾਂਜੀ ਦੋਸਤੋ, ਪਟਿਆਲੇ ਆ ਗਿਆ ਮੈਂ ਬਾਈਪੀਐਸ ਵਾਲੀ ਸਾਈਡ। ਚਾਹ ਪੀਣ ਆਇਆ ਤੀ, ਆਪਣੇ ਭਤੀਜ ਆ ਗਏ ਯਾਰ, ਮੁੰਡੇ ਆਪਣੇ ਭਤੀਜ ਨੇ, ਕਹਿੰਦੇ ਚਾਹ ਪੀਣੀ ਨਹੀਂ ਹੈਗੀ ਚਾਚੇ, ਅਸੀਂ ਪੀਣੀ ਆ ਪੁੱਤ?
ਨਾ
ਨਾ ਨਾ ਜੀ, ਪੀਓ
ਉਂਝੋ ਨਾ
ਨਾ ਜੀ,
ਪੀਓ
ਕਹਿ ਦੀ।
ਬਸ।
ਪੀਓ ਜੀ ਪੀਓ।
ਤੇ ਭਤੀਜ ਮੇਰਾ ਖਾਲਸਾ ਕਾਲਜ 'ਚ ਪੜ੍ਹਦਾ ਹੈਗਾ। ਖਾਲਸਾ ਵਾਲਿਆਂ ਨਾਲ ਪ੍ਰੇਮ ਆਪਣਾ ਤੁਹਾਨੂੰ ਪਤਾ ਹੀ ਆ, ਪ੍ਰੇਮ ਸਾਰਿਆਂ ਨਾਲ ਆ, ਪਰ ਖਾਲਸਾ 'ਚ ਆਪਾਂ ਦੋ ਤਿੰਨ ਵਾਰ ਜਾ ਕੇ ਆਏ ਆ, ਉਹਦੇ ਕਰਕੇ ਬੰਦੇ ਦਾ ਲਗਾ ਐਟੋਮੈਟਿਕ ਹੋ ਜਾਂਦਾ ਏ। ਹੋਰ ਦੱਸ ਭਤੀਜੇ, ਹੋਰ ਕੁਝ ਖਾਣਾ ਉਹ ਖਿਲਾ ਦਿੰਦਾ ਯਾਰ।
ਬਸ ਬਸ।
ਪਰ ਅੱਜ ਮਾਹੌਲ ਠੰਡਾ ਹੀ ਲੱਗ ਰਿਹਾ ਮੈਨੂੰ ਉੱਧਰ, ਹੈਂ ਕੀ ਚੱਕਰ ਆ?
ਅੱਜ ਠੰਡਾ ਆ। ਉਹ ਛੁੱਟੀ ਛੱਟੀ ਆ ਨਾ ਮੇਰੇ ਹਿਸਾਬ ਨਾਲ।
ਭਤੀਜ ਸੁੰਗੜ ਤਾਂ ਨਹੀਂ ਗਏ ਕਿਤੇ? ਹੈਂ
ਨਾ ਨਾ ਜੀ,
ਨਾ ਨਾ ਜੀ।
ਠੀਕ ਆ, ਹਾਂ ਉਹਦੇ ਕਰਕੇ ਫਰਕ ਆ, ਛੁੱਟੀ ਕਰਕੇ।
ਛੁੱਟੀ ਛਾਟੀ ਹੈ ਨਾ ਜੀ ਅੱਜ। ਹਾਂ ਜੀ।
ਠੀਕ ਆ ਠੀਕ ਆ। ਹੋਰ ਘਰੇ ਠੀਕ ਨੇ ਯਾਰ?
ਵਧੀਆ ਜੀ, ਵਧੀਆ, ਕਿਰਪਾ
ਵਧੀਆ ਜੀ ਵਧੀਆ, ਸਭ ਵਧੀਆ।
ਠੀਕ ਠੀਕ ਆ।
ਜੀ।
ਤੂੰ ਕਰ ਸਰਕਾਰੀ ਅਪਲਾਈ ਭਤੀਜ, ਛੋਟੇ ਸਾਹਿਬਜ਼ਾਦੇ ਬਣਾਉਣਗੇ ਤੇਰਾ ਕੰਮ, ਨੌਕਰੀ ਤੈਨੂੰ ਮਿਲੂਗੀ ਉਹ ਮਿਲੂਗੀ ਯਾਰ।
ਜ਼ਰੂਰ ਜੀ।
ਆਜੋ ਭਾਈ, ਚਾਹ ਪਿਲਾ ਦਈਏ ਤੁਹਾਨੂੰ ਜਿਗਰ ਦੇ ਟੋਟੇ। ਕਿੱਥੇ ਘੁੰਮੇ ਆਏ ਤੀ?
ਮਨਾਲੀ ਆਏ ਸੀ।
ਮਨਾਲੀ ਜੀ।
ਮਨਾਲੀ। ਠੀਕ ਆ।
ਹਾਂ।
ਮੇਰੀ ਵੀ ਜਾਣ ਦੀ ਸਲਾਹ ਭਤੀਜ ਇੱਧਰ ਜੰਮੂ ਕਸ਼ਮੀਰ ਜਾਊਂਗਾ ਮੈਂ ਤਾਂ ਯਾਰ,
ਅੱਛਾ ਜੀ।
ਅੱਛਾ ਅੱਛਾ ਜੀ।
ਉਹ ਕੰਮ ਠੀਕ ਆ। ਉੱਥੇ ਆਪਣੇ ਭਤੀਜ ਮੈਸੇਜ ਕਮੈਂਟ ਕਰਦੇ ਹੁੰਦੇ ਨੇ
ਹਾਂ ਜੀ, ਵਧੀਆ।
ਅੱਛਾ ਅੱਛਾ ਜੀ।
ਕਿ ਚਾਚੇ ਤੂੰ ਆ ਜਾ ਕਿ ਤੈਨੂੰ ਅਸੀਂ ਘਰੇ ਰੱਖਾਂਗੇ।
ਹਾਂਜੀ।
ਅੱਛਾ।
ਅੱਛਾ ਅੱਛਾ ਜੀ।
ਮੈਂ ਕਿਹਾ ਚੱਲ ਕੋਈ ਨਾ ਭਤੀਜ, ਮਾਰੂੰਗਾ ਗੇੜਾ। ਮੈਂ ਕਿਹਾ। ਹਾਂਜੀ ਮਿੱਤਰੋ, ਚਾਹ ਪੀ ਲਈ ਭਤੀਜਿਓ, ਹੁਣ ਚੱਲਦੇ ਹਾਂ ਆਪਾਂ ਬਾਈ ਨੰਬਰ ਫਾਟਕ।
ਅਸੀਂ ਵਾਈਪੀਐਸ ਹੀ ਗੇੜਾ ਮਾਰ ਰਹੇ ਸੀਗੇ ਜੀ। ਮੈਂ ਕਿਹਾ ਮੈਨੂੰ ਕਿਹਾ ਚਾਚਾ ਜੀ ਖੜੇ, ਮੈਂ ਚਾਚਾ ਜੀ ਨੂੰ ਮਿਲ ਕੇ ਆਈਏ।
ਅੱਛਾ ਆ ਜਾ ਆ ਜਾ ਗਾਹਾਂ ਆ ਜਾ।
ਆ ਮਿਲਿਆ ਚਾਚਾ ਜੀ ਨੂੰ ਵੀਡੀਓ ਪਾਈ।
ਤੇ ਭਤੀਜ ਨੇ ਯਾਰ ਆਪਣੇ ਪੜ੍ਹਦੇ ਨੇ ਬੁੱਢਾ ਦਲ ਸਕੂਲ 'ਚ। ਤੇ ਹੋਰ ਪੜ੍ਹਾਈ ਠੀਕ ਚੱਲਦੀ ਆ?
ਵਧੀਆ ਵਧੀਆ ਚਾਚਾ ਜੀ, ਵਧੀਆ।
ਵਧੀਆ ਚੱਲਦੀ ਚਾਚਾ ਜੀ, ਤੁਸੀਂ ਦੱਸੋ ਜੀ।
ਐਨ ਵਧੀਆ ਵਧੀਆ। ਘਰੇ ਠੀਕ ਨੇ ਘਰ ਪਰਿਵਾਰ?
ਵਧੀਆ ਸਾਰਾ ਵਧੀਆ। ਵੋਟਾਂ ਹੀ ਖੜੋ ਚਾਚਾ ਜੀ ਤੁਸੀਂ।
ਠੀਕ ਆ ਠੀਕ ਆ। ਖੜਾਂਗੇ ਹਜੇ ਸਤਾਈ ਤਾਂ ਆ ਜਾਵੇ।
ਕਿਹੜੀ ਪਾਰਟੀ ਵੱਲੋਂ ਸੋਚਿਆ ਫਿਰ ਤੁਸੀਂ?
ਆਜ਼ਾਦ ਪਾਰਟੀ ਨਹੀਂ ਕਿਸੇ ਦੇ ਯਾਰ, ਆਜ਼ਾਦ ਠੀਕ ਰਹੂਗਾ।
ਆਜ਼ਾਦ। ਨਸ਼ੇ ਨੇ ਬੜਾ ਗੰਦ ਪਾਇਆ ਬਾਈ ਪੰਜਾਬ ਦੇ ਵਿੱਚ, ਆਹ ਗੱਲ ਤਾਂ ਹੈਗੀ ਹੈ।
ਉਹ ਤਾਂ ਹੈ ਉਹ ਆ, ਹੁਣ ਆਪਾਂ ਨੂੰ ਦੇਖ ਰਿਹਾ ਭਤੀਜ ਉਹ ਚੀਜ਼ ਤਾਂ।
ਤਾਂ ਹੈਗੀ।
ਹੂੰ ਹਾਂ ਆ ਗਿਆ ਆ ਗਿਆ, ਇੱਕ ਮਿੰਟ।
ਹੋਰ ਸੁਣਾਓ ਜੀ?
ਵਧੀਆ ਵਧੀਆ ਪੁੱਤ। ਤੇ ਆ ਵੀ ਆਪਣੇ ਭਤੀਜ ਨੇ। ਤੁਸੀਂ ਕਿਹੜੀ ਕਲਾਸ ਆ?
ਮੈਂ ਤਾਂ
ਮੇਰੀ ਬਾਰ੍ਹਵੀਂ ਹੋ ਗਈ ਜੀ।
ਅੱਛਾ
ਇਹਦੀ ਬਾਰ੍ਹਵੀਂ ਹੋ ਗਈ, ਮੈਂ ਬੀਏ ਦੇ ਆਖਰੀ ਸਾਲ ਚ ਮੈਂ ਘਨੌਰ।
ਕਿੱਥੇ? ਅੱਛਾ ਘਨੌਰ, ਠੀਕ ਆ ਠੀਕ ਆ।
ਚਾਚਾ ਜੀ, ਆਹ ਪੇਜ ਹੈ ਜੀ ਸਾਡਾ ਪੀਬੀ ਗਿਆਰਾਂ ਫੂਡ ਬਲੌਗਰ ਵਾਲਾ, ਇਹ ਮਾੜਾ ਫੋਲੋ ਕਰਵਾ ਲਓ ਜੀ।
ਹੂੰ ਕੋਈ ਨਾ, ਮੈਨੂੰ ਆ ਲੈ ਦੇਖ ਲਓ ਭਾਈ, ਆ ਪੇਜ ਦੇਖ ਲਓ ਮੁੰਡੇ ਦਾ, ਫੋਲੋ ਕਰ ਲਿਓ। ਕੀ ਨਵਾਂ ਬੋਲਦੇ ਮਾੜਾ ਜਿਹਾ?
ਆ ਭਾਈ ਦਾ ਪੀਬੀ ਗਿਆਰਾਂ ਫੂਡ ਬਲੌਗਰ ਹੈ ਜੀ ਪੇਜ ਆ, ਮੇਰੇ ਭਾਈ ਦਾ ਹੀ ਪੇਜ ਹੈ ਜੀ, ਸਾਰੇ ਫੋਲੋ ਕਰੋ ਜੀ ਸਾਰੇ ਜਣੇ।
ਫੂਡ ਬਲੌਗਰ, ਠੀਕ ਆ। ਕੋਈ ਨਾ ਕੋਈ ਨਾ, ਕਰ ਲਿਓ ਯਾਰ ਮੁੰਡੇ ਨੂੰ ਫੋਲੋ ਇੰਸਟਾ ਤੇ। ਠੀਕ ਆ ਠੀਕ ਆ ਠੀਕ ਆ।
ਇੰਸਟਾ ਤੇ ਪੀਬੀ ਗਿਆਰਾਂ ਫੂਡ ਬਲੌਗਰ ਜੀ।
ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੋਵਾਂ ਹੁਣ, ਬਾਈ ਨੰਬਰ ਜਾਊਂਗਾ। ਆ ਭਤੀਜ ਆ ਗਏ ਯਾਰ, ਕੇਕ ਰੱਖ ਲਿਆ ਭਤੀਜਿਆਂ ਨੇ ਲਿਆ ਕੇ, ਭਤੀਜੇ ਦਾ ਬਰਥਡੇ ਆ। ਆ ਜਾ ਉਰੇ ਆ ਜਾ, ਕਿੱਥੇ ਆ ਬਰਥਡੇ ਬੁਆਏ?
ਤੇ ਉਹ ਕਰ ਦਿਓ, ਲਓ ਜੀ ਕਰ ਦਿਓ।
ਲਵ you love love you love. ਤੇ ਇਹਦਾ ਜਨਮ ਦਿਨ ਆ ਭਤੀਜ ਦਾ ਅੱਜ।
ਆਹ ਮੁੰਡੇ ਦਾ ਜਨਮ ਦਿਨ ਹੈ ਚਾਚਾ।
ਹਾਂ ਇਹਨੂੰ ਯਾਰ ਵਿਸ਼ ਕਰ ਦਿਓ ਮਿੱਤਰ ਪਿਆਰਿਓ, ਵਧਾਈਆਂ ਦੇ ਦਿਓ ਮੇਰੇ ਭਤੀਜ ਨੂੰ।
ਹਾਂਜੀ ਹਾਂਜੀ
ਅਠਾਰਾਂ ਸਾਲ ਦਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਭਤੀਜ ਖਾਲਸਾ ਹੀ ਆ ਕਾਲਜ ਤੁਹਾਡਾ?
ਹਾਂ ਜੀ ਹਾਂ, ਖਾਲਸਾ ਜੀ।
ਠੀਕ ਆ ਠੀਕ ਆ। ਲਵ you ਆ ਯਾਰ ਤੁਹਾਨੂੰ ਸਾਰਿਆਂ ਨੂੰ, ਮੇਰੇ ਭਤੀਜਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਭਤੀਜ ਦਾ ਬਰਥਡੇ ਆ, ਹੈਪੀ ਬਰਥਡੇ ਭਤੀਜ ਨੂੰ। ਚੱਲ ਕੱਟ ਭਤੀਜ।
ਲੋ ਜੀ ਚਾਚਾ ਜੀ, love you I love you I love you I.
Love you love you love you love you love you love you. ਖੜ ਜਾ ਹੁਣ।
ਤਾਂ ਦੇ ਸਾਰੇ ਮੁੰਡਿਆਂ ਨੂੰ ਪਲੇਟ ਖਲਾ ਇਹਨਾਂ ਨੂੰ ਯਾਰ, ਮਿੱਤਰ ਪਿਆਰਿਆਂ ਨੂੰ ਸਾਰਿਆਂ ਨੂੰ। ਲਵ you ਆ ਮੇਰੇ ਭਤੀਜ ਨੂੰ ਯਾਰ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ।
ਲੋ ਚਾਚਾ ਜੀ, ਲਵ you ਆਈ।
ਨਾ ਨਾ ਕੋਈ ਨਾ ਕੋਈ ਨਾ ਕੋਈ ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭੈਣ ਕੱਢਦੀ ਸਾਰੇ ਕੰਮ ਦੀ, ਇੱਕੇ ਗੱਲ ਆ, ਕੋਈ ਚੱਕਰ ਨਹੀਂ।
ਲਵ you ਆਈ। ਮੈਂ ਵੀ।
ਕੋਈ ਗੱਲ।
ਆ ਲਓ ਚਾਚਾ ਜੀ, ਨੈਕਸਟ ਕਰ ਲਓ ਬਾਈ ਜੀ।
ਮੈਂ ਵੀ।
ਮਿਲਦੇ ਆ ਐਸਐਸਪੀ ਨੂੰ, ਵਧੀਆ ਐਸਐਸਪੀ ਬੰਦਾ,
ਤਕੜਾ ਕੰਮ ਆ ਚਾਚਾ।
ਕੋਈ ਨਾ ਕਹਿ ਦਾਂਗੇ ਸਟੂਡੈਂਟਾਂ ਬਾਰੇ ਤਾਂ। ਭਤੀਜ ਨੇ ਯਾਰ ਸਾਰੇ, ਇਹਦਾ ਬਰਥਡੇ ਦੀ ਮੁੰਡੇ ਦਾ। ਹੋ ਠੀਕ ਹੋ ਮੁੰਡਿਓ?
ਹਾਂਜੀ ਚਾਚਾ।
ਪਟਿਆਲੇ ਵਾਲਿਓ ਲਵ you. ਆ ਜਾ ਉਰੇ, ਆ ਜਾ ਬਰਥਡੇ ਬੁਆਏ। ਹਾਂ ਨਾ ਨਾ ਮਜ਼ਾਕ ਨਾ ਕਰੋ ਯਾਰ ਇਹਨੂੰ। ਤੇ ਭਤੀਜ ਦਾ ਬਰਥਡੇ ਅੱਜ, ਤੇ ਭਤੀਜ ਦਾ ਪਿੰਡ ਹੈਗਾ ਰੌਂਗਲਾ। ਹੋ ਠੀਕ ਆ?
ਹਾਂਜੀ ਹਾਂਜੀ ਚਾਚਾ ਜੀ।
ਚਲੋ ਸਾਜਰੇ ਵਗ ਜਿਓ ਘਰੇ ਅੱਜ, ਠੀਕ ਆ?
ਠੀਕ ਹੈ, ਠੀਕ ਹੈ ਚਾਚਾ ਜੀ, ਠੀਕ ਹੈ ਜੀ, ਠੀਕ ਹੈ ਜੀ, ਲਵ you ਆਈ।
ਹਾਂ, ਪਾਰਟੀ ਕਰਦੀ ਇਹਨਾਂ ਨੂੰ ਮੁੰਡਿਆਂ ਨੂੰ। ਹਾਂ, love you, love you, love. ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਚਾਹ ਪੀ ਰਹੇ ਆ। ਭਤੀਜ ਕਹਿੰਦੇ ਪੀਣੀ ਨਹੀਂ ਹੈਗੀ। ਭਤੀਜ ਆਪਣੇ ਹੈਗੇ ਨੇ ਸਨੌਰ ਤੋਂ ਤੇ ਦੇਵੀਗੜ੍ਹ ਇਲਾਕਾ ਭਤੀਜਿਆਂ ਦਾ। ਠੀਕ ਆ ਉਹ ਦੇਵੀਗੜ੍ਹ ਵਾਲਿਓ?
ਹਾਂਜੀ ਹਾਂ, ਵਧੀਆ ਜੀ।
ਓਕੇ ਆ ਰਿਪੋਰਟ? ਲਵ you ਆ ਤੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਮਿੱਤਰੋ, ਪਿੰਡ ਹੁਣ ਜਾਣ ਲੱਗਿਆ ਸੀ ਉਧਰ ਨੂੰ। ਹੁਣ ਮੇਰੇ ਆ ਭਤੀਜ ਆ ਗਏ ਸਮਾਣੇ ਤੋਂ। ਠੀਕ ਹੋ ਸਮਾਣੇ ਵਾਲਿਓ? ਓਕੇ ਆ ਗੱਲਬਾਤ? ਠੀਕ ਆ, ਲਵ you ਆ ਮੇਰੇ ਸਮਾਣੇ ਵਾਲੇ ਭਤੀਜਿਆਂ ਨੂੰ। ਹਾਂਜੀ, ਉਹ ਮੇਰਾ ਮਿੱਤਰ ਪਿਆਰਾ ਮਿਲ ਗਿਆ ਸੀ, ਭਤੀਜ ਵੀ ਮਿਲੇ ਨੇ, ਚਲੋ ਭਤੀਜੀਆਂ ਵੀ ਮਿਲੇ ਨੇ। ਤੇ ਮੇਰਾ ਪੁਰਾਣਾ ਮਿੱਤਰ ਸੀਗਾ ਚੀਮਾ, ਫਿਰ ਗੱਲਾਂ ਗੁੱਲਾਂ ਮਾਰਨ ਲੱਗੇ, ਚਾਹ ਪੀਣ ਲੱਗੇ। ਚਲੋ ਹੁਣ ਚੱਲਦੇ ਆਂ ਬਾਈ ਨੰਬਰ, ਉੱਥੋਂ ਖਾਣ ਪੀਣ ਵਾਲਾ ਸਮਾਨ ਲੈ ਕੇ ਚੱਲਦੇ ਆਂ ਪਿੰਡ। ਯਾਰ ਆਹ ਭਤੀਜ ਆ ਗਏ ਮੇਰੇ, ਠੀਕ ਹੋ?
ਹਾਂਜੀ ਹਾਂਜੀ।
ਲਵ you ਆ ਤੁਹਾਨੂੰ। ਭਤੀਜਿਆਂ ਦਾ ਸਕੂਲ ਆ ਬੁੱਢਾ ਦਲ?
ਹਾਂਜੀ।
ਠੀਕ ਆ ਠੀਕ ਆ, ਲਵ you ਆ ਜਿਗਰ ਦੇ ਟੋਟਿਆਂ ਨੂੰ। ਬਾਹਰ ਰੋਕਦੇ। ਹਾਂਜੀ ਮਿੱਤਰ ਪਿਆਰਿਓ, ਬਾਈ ਨੰਬਰ ਆ ਗਏ ਆਪਾਂ ਇੱਧਰ ਆ ਬੇਕਰੀ ਚੋਂ ਸੈਂਡਵਿਚ ਲੈ ਕੇ ਜਾਣੇ ਸੀ ਜਵਾਕਾਂ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ?
ਇਹ ਕਰਦੇ ਆ।
ਹਾਂ ਵੀ ਮਿੱਤਰ ਪਿਆਰਿਓ, ਜਵਾਕਾਂ ਲਈ ਲੈ ਲਏ ਆਪਾਂ ਸੈਂਡਵਿਚ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਕਿਆ ਹਾਲ ਆ?
ਹੋਰ ਠੀਕ ਠਾਕ ਹੋ?
ਹਾਂ ਹਾਂ ਵਧੀਆ ਵਧੀਆ। ਹੋਰ ਘਰ ਪਰਿਵਾਰ ਕਿੱਧਰ ਫਿਰ ਰਹੇ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ? ਬਸ ਜੀ ਆਏ ਸੀ, ਮੁੰਡੇ ਨਾਲ ਆਏ ਸੀ ਦਿਖਾਉਣ ਜਮਾ ਫੋਨ ਜਾਂ ਮਾੜਾ ਜਿਹਾ।
ਅੱਛਾ ਆਇਆ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਉਹ ਐਨ ਵਧੀਆ ਵਧੀਆ।
ਹੋਰ ਚਾਚਾ ਠੀਕ ਆ?
ਪਟਿਆਲਾ ਹੀ ਆ ਆਪਣਾ?
ਹਾਂਜੀ ਹਾਂ, ਨਹੀਂ ਨਹੀਂ, ਆਪਣਾ ਟੌਹੜਾ ਪਿੰਡ ਹੈ ਜੀ।
ਅੱਛਾ ਟੌਹੜਾ, ਠੀਕ ਆ। ਹੋਰ ਖਾਣਾ ਪੀਣਾ ਕੁਛ ਦੱਸ ਦੇ ਨਾ।
ਟੌਹੜੇ ਤੋਂ ਆਏ ਮੈਂ। ਬਸ ਧੰਨਵਾਦ ਜੀ, ਤੁਸੀਂ ਦੱਸੋ ਜੀ ਸੇਵਾ ਪਾਣੀ।
ਫੁੱਲਾ ਮੇਰਾ ਤਾਂ ਕੰਮ ਭਤੀਜ। ਚੱਲ ਮਿਲਦੇ ਆ ਫਿਰ।
ਖਾ ਪੀ ਕੇ ਆਏ।
ਜਵਾਕਾਂ ਲਈ ਆਪਾਂ ਸੈਂਡਵਿਚ ਲੈ ਲਏ ਬਾਈ ਨੰਬਰ ਤੋਂ, ਤੇ ਅਫਗਾਨੀ ਚਿਕਨ ਫੜਨਾ ਸੀਗਾ, ਉਹ ਕਹਿੰਦਾ ਗੱਡੀ 'ਚ ਬਹਿ ਜਾਓ, ਗੱਡੀ 'ਚ ਫੜਾ ਦਿੰਦੇ ਆ ਜੀ। ਹੋਰ ਦੱਸੋ ਜਿਗਰ ਦੇ ਟੋਟੇ। ਹੁਣ ਚੱਲਦੇ ਆਪਾਂ ਪਿੰਡ ਨੂੰ, ਲੇਟ ਹੋ ਗਿਆ ਯਾਰ, ਪਤੰਗ ਰਹਿ ਗਏ ਯਾਰ। ਪਤੰਗ ਹੁਣ ਚੱਲ ਕੱਲ ਨੂੰ ਫਤਿਹਗੜ੍ਹ ਸਾਹਿਬ ਜਾਊਂਗਾ, ਉੱਥੋਂ ਹੀ ਲੈ ਕੇ ਆਊਂਗਾ। ਮੈਨੂੰ ਅੱਜ ਭਤੀਜੇ ਮਿਲੇ ਦੀ ਸਾਡੇ ਨਾਲ ਦੇ ਪਿੰਡ ਤੋਂ ਬੱਚੇ, ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਂ ਲੈ ਕੇ ਆਊਂਗਾ ਪੁੱਤ ਵੀਹ ਪੱਚੀ ਪਤੰਗ, ਮੈਂ ਕਿਹਾ ਲੈ ਜਿਓ ਆ ਕੇ, ਕੋਈ ਗੱਲ ਨਹੀਂ। ਤੇ ਆ ਵੀ ਬੇਨਤੀ ਕਰੀ ਤੀ ਉਹਨਾਂ ਨੂੰ ਕਿ ਚਾਈਨਾ ਡੋਰ ਨਹੀਂ ਵਰਤਣੀ ਹੈਗੀ, ਆਮ ਧਾਗਾ ਹੁੰਦਾ ਜਿਹੜਾ ਕੱਪੜੇ ਸਿਉਣੇ ਹੁੰਦੇ ਆ, ਉਹ ਰੀਲ ਵਰਤਿਓ। ਮੈਂ ਕਿਹਾ ਗੁੰਡੇ ਵੀ। ਹਾਂਜੀ ਦੋਸਤੋ, ਅੱਜ ਦਾ ਬਹੁਤ ਟ੍ਰੈਫਿਕ ਆ ਬਾਈ ਨੰਬਰ ਵਾਲੇ ਪੁਲ ਦੇ ਉੱਪਰ। ਹਾਂਜੀ ਦੋਸਤੋ, ਘਰ ਨੂੰ ਜਾ ਰਹੇ ਹਾਂ ਹੁਣ, ਰਸਤੇ 'ਚੋਂ ਬਸ ਮਾੜਾ ਜਿਹਾ ਹੁਣ ਐਗ ਫੜਨੇ ਨੇ, ਐਗ ਲੈ ਕੇ ਚੱਲਦੇ ਹਾਂ ਘਰ ਨੂੰ। ਹਾਂਜੀ ਦੋਸਤੋ, ਲੈ ਲਿਆ ਸਮਾਨ ਆਪਾਂ, ਹੁਣ ਚੱਲ ਮੂੰਗਫਲੀ ਲੈ ਲਈਏ ਗਰਮਾ ਗਰਮ, ਲੈ ਕੇ ਚੱਲਦੇ ਹਾਂ। ਚਲੋ ਜਿੰਨੇ ਵੀ ਅੱਜ ਤੁਸੀਂ ਮਿਲੇ ਯਾਰ, ਤੁਹਾਨੂੰ ਸਾਰਿਆਂ ਨੂੰ ਪਿਆਰ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਜਿਹੜਾ ਪ੍ਰਧਾਨ ਵਾਲਾ ਅਕਾਊਂਟ ਆ ਉਹਨੂੰ ਵੱਧ ਤੋਂ ਵੱਧ ਫੋਲੋ ਕਰੋ, ਕਿਉਂਕਿ ਉਹ ਆਪਣਾ ਬੈਕਅਪ ਅਕਾਊਂਟ ਹੈਗਾ ਭਤੀਜਿਓ। ਕਿਉਂਕਿ ਸਿੰਘ ਸੇਮਜੀਤ ਵਾਲਾ ਜਿਹੜਾ ਪੁਰਾਣਾ ਅਕਾਊਂਟ ਆਪਣਾ, ਉਹਦੇ ਪਰ ਲੋਕ ਰਿਪੋਰਟਾਂ ਬਹੁਤ ਜ਼ਿਆਦਾ ਮਾਰ ਰਹੇ ਨੇ, ਪਤਾ ਨਹੀਂ ਕੀ ਤਕਲੀਫ ਆ ਲੋਕਾਂ ਨੂੰ, ਸਮਝ ਤੋਂ ਬਾਹਰ ਆ ਗੱਲ। ਬਾਕੀ ਪਿਆਰ ਆ ਤੁਹਾਨੂੰ। ਮੂੰਗਫਲੀ ਲੈ ਲਈਏ ਹੁਣ, ਮੂੰਗਫਲੀ ਲੈ ਕੇ ਚੱਲਦੇ ਹਾਂ ਆਪਾਂ ਫਿਰ, ਚੱਲਦੇ ਹਾਂ ਜੀ ਹੁਣ। ਹਾਂਜੀ, ਪਿੰਡ ਪਹੁੰਚ ਗਏ ਆਪਾਂ। ਹਾਂਜੀ, ਘਰੇ ਆ ਗਏ ਦੋਸਤੋ, ਹੁਣੇ ਆਏ ਆ ਹਜੇ। ਹੋਰ ਸੁਣਾਓ ਗੱਲਬਾਤ ਯਾਰ, ਓਕੇ ਆ ਕੰਮ ਆ? ਆ ਜਾਓ, ਖਿਲਾ ਪਲਾ ਦਈਏ ਤੁਹਾਨੂੰ ਭਾਈ, ਜਿਗਰ ਦੇ ਟੋਟਿਓ। ਹਾਂਜੀ, ਹੁਣੇ ਆਇਆ ਤੇ ਆ ਜਾਓ, ਤੁਹਾਨੂੰ ਮੂੰਗਫਲੀ ਮਾਫਲੀ ਗੱਚਕ ਸਾਰਾ ਕੁਝ ਖਿਲਾ ਦਈਏ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। Love you, like share subscribe ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰ ਪਿਆਰਿਓ। ਓਕੇ।